ਇਹ 2 ਤਰੀਕ ਨੂੰ ਹੋਣੀ ਸੀ 1 ਤਰੀਕ ਨੂੰ ਸਾਡੇ ਜੋ ਪੰਜਾਬ ਦੇ ਕਨਵਿੰਦਰ ਸਾਫੀ ਸतीश ਰਾਣਾ ਜੀ ਜੋ ਸਾਡੇ ਕੋਆਰਡੀਨੇਟਰ ਵੀ ਨੇ ਉਹਨਾਂ ਨੂੰ ਉਹਨਾਂ ਦੇ ਫੈਕਸ ਮੈਸੇਜ ਦੇ ਉੱਤੇ ਮੈਸੇਜ ਭੇਜਤਾ ਕਿ ਕੱਲ ਵਾਲੀ ਮੀਟਿੰਗ ਜਿਹੜੀ ਹੈ ਉਹ ਜਿਹੜੀ ਹੈ 22 ਅਗਸਤ ਨੂੰ ਕੀਤੀ ਜਾਵੇਗੀ ਉਸ ਦੇ ਵਿਰੋਧ ਦੇ ਸਮੁੱਚੇ ਪੰਜਾਬ ਦੇ ਜਿਹੜੇ ਸਾਡੇ ਕਨਵਿੰਦਰ ਸਾਹਿਬਾਨ ਸੀ ਸਾਰੀਆਂ ਜਥੇਬੰਦੀਆਂ ਦੇ ਉਹਨਾਂ ਨੇ ਐਮਰਜੈਂਸੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ 5 ਤੇ 6 ਤਰੀਕ ਨੂੰ ਸਮੁੱਚੇ ਪੰਜਾਬ ਦੇ ਵਿੱਚ 2 ਦਿਨ ਪੰਜਾਬ ਸਰਕਾਰ ਦੇ ਅਰਥੀ ਫੂਕ ਮਜਾਰੇ ਕਰਨੇ ਆ ਇਹ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਇਹਨਾਂ ਨੇ ਪਿਛਲੇ ਸਮੇਂ ਤੇ ਪਿਛਲੇ 2.5 ਸਾਲ ਤੋਂ ਲਗਾਤਾਰ ਮਲਾਜਮਾਂ ਦੇ ਨਾਲ ਜਿਹੜੇ ਆ ਲਾਰੇ ਲਾ ਕੇ ਉਹਨਾਂ ਦੀ ਜਿਹੜੀ ਮੰਗਾਂ ਮੰਨਣ ਦੀ ਬਜਾਏ ਇਹਨਾਂ ਨੇ ਲਾਰਾ ਲਫੇ ਵਾਲੀ ਨੀਤੀ اختیار ਕੀਤੀ ਹੈ ਔਰ ਜਿਹੜਾ ਕਿ ਸਾਡੇ ਪੈਨਸ਼ਨਰ ਸਾਥੀ ਹੈ ਉਹਨਾਂ ਦੀ ਜਿਹੜੀ ਪੈਨਸ਼ਨ ਸੋ ਜਿਹੜੀ ਹੈ ਉਤੇ 2.9 ਦਾ ਫਾਰਮੂਲਾ ਲਾਗੂ ਨਹੀਂ ਕੀਤਾ ਜਾ ਰਿਹਾ ਇਸੇ ਤਰ੍ਹਾਂ ਪੰਜਾਬ ਦੇ ਜਿਹੜੇ ਸਾਡੇ ਕੱਚੇ ਕੰਮ ਹੈ ਚਾਹੇ ਉਹ ਰੋਡਵੇ ਵਿੱਚ ਹੋਣ ਚਾਹੇ ਉਹ ਬਿਜਲੀ ਬੋਰਡ ਚੋਂ ਚਾਹੇ ਉਹ ਐਜੂਕੇਸ਼ਨ ਦੇ ਵਿੱਚ ਹੋਣ ਚਾਹੇ ਉਹ ਮਿਨਿਸਪਲ ਕਾਰਪੋਰੇਸ਼ਨ ਦੇ ਵਿੱਚ ਹੋਣ ਸਮੁੱਚੇ ਪੰਜਾਬ ਦੇ ਜਿਹੜੇ ਸਾਡੇ ਕੱਚੇ ਕੰਮ ਹੈ ਜਿਹੜੀ ਸਰਕਾਰ ਨੇ ਵਾਦਾ ਕੀਤਾ ਸੀ ਸਰਕਾਰ ਨੇ ਵਾਦਾ ਕੀਤਾ 36000 ਜਿਹੜੇ ਕੱਚੇ ਕੰਮ ਹੈ ਪੱਕੇ ਕਰਾਂਗੇ ਉਹਦੇ ਬੋਰਡ ਜਿਹੜੇ ਸਰਕਾਰ ਵੱਲੋਂ ਲਗਾ ਦਿੱਤੇ ਗਏ ਸੀ ਉਹ ਵੀ ਜਿਹੜੇ ਅਜੇ ਤੱਕ ਉਹਨਾਂ ਨੇ ਪੱਕੇ ਨਹੀਂ ਕੀਤੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਸਮੁੱਚੇ ਪੰਜਾਬ ਦੇ ਵਿੱਚ ਜਿਹੜਾ ਵਾ ਪੰਜਾਬ ਬਲਾਜਮ ਤੇ ਸਾਂਝਾ ਪੈਨਸ਼ਨ ਫਰੰਟ ਜਿਹੜਾ ਜੋ ਅਗਵਾਈ ਕਰ ਰਿਹਾ ਆ ਉਹਦੇ ਵੱਲੋਂ ਜਿਹੜਾ ਸਮੁੱਚੇ ਪੰਜਾਬ ਦੇ ਵਿੱਚ ਅੱਜ ਪ੍ਰਦਰਸ਼ਨ ਕੀਤਾ ਗਿਆ ਇਸੇ ਇਸੇ ਤਰ੍ਹਾਂ ਜ ਮਹਾਰਾਜੀ ਦੇ ਵਿੱਚ ਜਿਹੜਾ ਪੰਜਾਬ ਦਾ ਹਾਈ ਟੈਕ ਜ਼ਿਲ੍ਹਾ ਜਿੱਦੀ ਆਪਾਂ ਮਸਮੂਸ ਕਰਦੇ ਆ ਕਿ ਇੱਥੇ ਪੰਜਾਬ ਦੀ ਵੱਡੀ ਅਫਸਰਸ਼ਾਈ ਬੈਠੀ ਹੈ ਉਹ ਸਾਰੀ ਅਫਸਰਸ਼ਾਈ ਨੂੰ ਸचेਤ ਕਰਨ ਲਈ ਸਾਡੇ ਜਿਹੜੇ ਸਾਡੇ ਸਟੇਟ ਦੇ ਮਾਨਯੋਗ ਕਨਵੀਨਰ ਸੀ ਸਤਿ ਸ੍ਰੀ ਅਕਾਲ ਬਾਜ ਸਿੰਘ ਜੀ ਖੈਰਾ ਕਰਮ ਸਿੰਘ ਤੋਂ ਵਰਸਤ ਨੋਵਾ ਤਕਸੀਦ ਸਾਹਿਬ ਸਕਦੇਵ ਸੈਣੀ ਜੀ ਤੇ ਸਰਕਰਤਾਰਪਾਲ ਜੀ ਹੋਰ ਵੀ ਸਾਡੇ ਸਾਥੀ ਤਵਾੜੀ ਜੀ ਜਿਹੜੇ ਇੱਥੇ ਪਹੁੰਚੇ ਨੇ ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਬਣਾਇਆ ਔਰ ਉਹ ਅੱਜ ਜਿਹੜਾ ਅਸੀਂ ਸਫਲਤਾਪੂਰਵਕ ਪ੍ਰੋਗਰਾਮ ਕੀਤਾ ਇਸੇ ਤਰ੍ਹਾਂ ਹੀ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਜਿਉ ਬਾਈ ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ